ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਪਰ। ਹੋਰ ਸੁਣਾਓ ਜੀ, ਕਿਵੇਂ ਸਾਰੇ? ਵਧੀਆ। ਤੇ ਇੱਥੇ ਸ਼ਾਮ ਦਾ ਟਾਈਮ ਆ ਤੇ ਹੁਣ ਆਪਾਂ ਲੱਗੇ ਆ ਵੀਡੀਓ ਦੀ ਸਟਾਰਟਿੰਗ ਕਰਨ। ਇੱਥੇ ਮੈਂ ਲੱਗੀ ਸੀਗੀ ਸਬਜ਼ੀ ਬਣਾਉਣ। ਸਬਜ਼ੀ ਆਪਾਂ ਬਣਾਵਾਂਗੇ ਆਲੂ ਪਕੌੜਿਆਂ ਦੀ। ਆਲੂ ਪਕੌੜਿਆਂ ਦੀ ਸਬਜ਼ੀ ਬਣਾਵਾਂਗੇ ਤੇ ਤੜਕਾ ਪਹਿਲਾਂ ਧਰਤਾ ਮੈਂ। ਆਪਾਂ ਪਕੌੜੇ ਘਰੇ ਬਣਾਵਾਂਗੇ ਬੇਸਨ ਦੇ, ਪਾਣੀ ਵਿੱਚ ਉਬਾਲ ਕੇ ਫਿਰ ਉਹਦੀ ਸਬਜ਼ੀ ਬਣਾਵਾਂਗੇ। ਤੁਹਾਨੂੰ ਦਿਖਾਉਂਦੇ ਆ ਕਿੰਨੀ ਸਵਾਦ ਸਬਜ਼ੀ ਬਣਦੀ ਹੈ ਉਹਦੀ। ਬਹੁਤ ਆਸਾਨੀ ਨਾਲ ਬਣਦੇ ਨੇ ਪਾਣੀ ਵਾਲੇ ਪਕੌੜੇ। ਪਾਣੀ 'ਚ ਉਬਾਲ ਕੇ ਦਿਖਾਉਂਦੇ ਆ ਤੁਹਾਨੂੰ ਪਕੌੜੇ। ਆਪਾਂ ਸਬਜ਼ੀ ਬਣਾ ਕੇ ਸ਼ੇਅਰ ਕਰਦੇ ਤੁਹਾਡੇ ਨਾਲ। ਬਣੇ ਰਹੋ ਬਲੌਗ ਦੇ ਨਾਲ। ਡੱਬੀਆਂ 'ਚ ਮਸਾਲੇ ਮੁੱਕੇ ਹੋਏ ਸੀ ਸਾਰੇ, ਪਾ ਦਈਏ ਇਹਨਾਂ ਨੂੰ। ਇੱਧਰ ਆਪਾਂ ਨੇ ਪਾਣੀ ਦੇ ਵਿੱਚ ਆਪਾਂ ਪਕੌੜੇ ਉਬਾਲਾਂਗੇ ਤੇ ਉਧਰ ਆਪਾਂ ਨੇ ਤੇਲ ਧਰਤਾ ਤੜਕੇ ਲਈ। ਬਹੁਤ ਧੰਨਵਾਦ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਤੇ ਆਪਣੀ ਸਪੋਰਟ ਕਰਨ ਲਈ। ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਚੈਨਲ ਦੇ ਨਾਲ। ਤੇ ਲਓ ਜੀ, ਆਪਾਂ ਨੇ ਇਹ ਬੇਸਣ ਲੈ ਲਿਆ, ਥੋੜਾ ਜਿਹਾ ਛਾਣ ਲਿਆ। ਛਾਣ ਕੇ ਵਰਤਿਆ ਕਰੋ ਹਰ ਇੱਕ ਚੀਜ਼ ਨੂੰ। ਬਰਸਾਤ ਦਾ ਮੌਸਮ ਆ, ਕੋਈ ਨਾ ਕੋਈ ਕੁਛ ਨਾ ਮਤਲਬ ਸੁਸਰੀ ਵਗੈਰਾ ਕਈ ਵਾਰ ਪਈ ਹੁੰਦੀ ਹੈ। ਵੈਸੇ ਸਾਫ਼ ਸੀਗਾ, ਕੁਛ ਨਹੀਂ ਸੀਗਾ ਇਹਦੇ ਵਿੱਚ। ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਬੇਸਣ ਚ ਨੂਣ, ਥੋੜੀ ਜਿਹੀ ਹਲਦੀ ਤੇ ਥੋੜੀ ਜਿਹੀ ਕਸਤੂਰੀ ਮੇਥੀ। ਇਹਨੂੰ ਨਾ ਆਪਾਂ ਗੁੰਨ ਲਾਂਗੇ, ਥੋੜਾ ਥੋੜਾ ਪਾਣੀ ਪਾ ਕੇ ਗੁੰਨਾਂਗੇ। ਬਹੁਤ ਵਧੀਆ ਪਕੌੜੇ ਬਣਦੇ ਆ, ਇਹਦੀ ਸਬਜ਼ੀ ਵੀ ਬਹੁਤ ਵਧੀਆ ਬਣਦੀ ਹੈ। ਮੈਂ ਕਈ ਵਾਰ ਬਣਾਈ ਹੈ। ਜਦੋਂ ਘਰੇ ਪਕੌੜੇ ਨਾ ਹੋਣ ਨਾ, ਇਸ ਤਰ੍ਹਾਂ ਬਣਾ ਲਿਆ ਕਰੋ। ਨਾ ਪਤਲਾ ਕਰਨਾ, ਨਾ ਜ਼ਿਆਦਾ ਟਾਈਟ, ਠੀਕ ਜੇ ਰੱਖਣਾ ਆਟਾ। ਜੀਰਾ ਪਾ ਦਾਂਗੇ ਸਭ ਤੋਂ ਪਹਿਲਾਂ ਆਪਾਂ ਤੇਲ 'ਚ। ਬਾਹਰ ਮੌਸਮ ਖਰਾਬ ਜਿਹਾ ਹੀ ਆ, ਵੈਸੇ ਬੱਦਲਵਾਈ ਹੋ ਰਹਿੰਦੀ ਆ। ਅੱਜ ਵੀ ਸਵੇਰੇ ਬਹੁਤ ਮੀਂਹ ਪੈ ਗਿਆ। ਮੀਂਹ ਪੈਣ ਕਰਕੇ ਆਪਣਾ ਤਾਂ ਚੁੱਲ੍ਹਾ ਵੀ ਗਿੱਲਾ ਹੋਇਆ ਪਿਆ। ਲਗਾਤਾਰ ਕਾਫੀ ਮੀਂਹ ਪੈ ਗਿਆ ਆਪਣੇ ਵੱਲ।
ਇੰਨੇ ਨੂੰ ਬੰਦ ਕਰ ਦਿੰਦੇ ਆ। ਪਾਣੀ ਰਿੱਝਣ ਲੱਗ ਗਿਆ, ਹੁਣ ਪਕੌੜੇ ਬਣਾਈ ਜਾਂਦੇ। ਥੋੜਾ ਜਿਹਾ ਤੇਲ ਦਾ ਹੱਥ ਲਾ ਲਿਆ ਮੈਂ, ਨਾਲ ਹੱਥਾਂ ਦੇ ਲੱਗਦਾ ਸੀ ਨਾ ਆਟਾ, ਫਿਰ ਹੱਥਾਂ ਨਾਲ ਨਹੀਂ ਲੱਗਦਾ ਹੈਗਾ ਇੱਦਾਂ। ਆਪਣਾ ਆਟਾ ਇਹ ਗੁੰਨ ਹੋ ਗਿਆ ਜਿਹਦੇ ਪਕੌੜੇ ਬਣਾਉਣੇ, ਹੁਣ ਇਹਦੇ ਪਕੌੜੇ ਬਣਾ ਲੈਣੇ। ਆਲੂ ਪਾ ਦਾਂਗੇ ਆਪਾਂ ਇੱਧਰ ਤੜਕੇ 'ਚ। ਤੇ ਪਾਣੀ ਪਾ ਦਾਂਗੇ ਇਹਦੇ ਵਿੱਚ। ਇੱਦਾਂ ਲੰਬੇ ਲੰਬੇ ਪਕੌੜੇ ਵੱਟ ਲਾਂਗੇ।
ਐ ਆਹ ਟੁਕੜੇ।
ਪਾਣੀ ਵਾਲੇ ਪਕੌੜੇ ਨਾਲ ਬਣਾਵਾਂਗੇ।
ਬਾਹਰਲੇ ਸਾਲ ਹੈ ਤਾਂ।
ਲਓ ਜੀ, ਆਪਣਾ ਪਾਣੀ ਰਿੱਝਣ ਲੱਗ ਗਿਆ ਤੇ ਆਪਣੇ ਪਕੌੜੇ ਵੀ ਸਾਰੇ ਬਣ ਗਏ। ਤੇ ਹੁਣ ਰਿੱਝਦੇ ਪਾਣੀ ਦੇ ਵਿੱਚ ਇਹਨਾਂ ਨੂੰ ਪਾ ਦਾਂਗੇ। ਉਬਲਦੇ ਪਾਣੀ ਦੇ ਵਿੱਚ ਪਾਉਣੇ ਨੇ ਇਹ, ਜਦੋਂ ਜਮੇ ਰਿੱਝਣ ਲੱਗ ਜਾਊਗਾ ਪਾਣੀ।
ਘੁਲਦੇ ਨਹੀਂਗੇ?
ਨਹੀਂ, ਜਮੇ ਨਹੀਂ ਘੁਲਦੇ ਹੈਗੇ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ, ਤੁਹਾਨੂੰ ਦਿਖਾਉਂਦੇ ਆ।
ਆ ਨੋ ਇਹਦੇ ਨੌ ਦਾਣੇ ਦੇ SPIC spicy ਲਿਖਿਆ ਆ। ਕਿੰਨੇ ਕਿੰਨੇ ਦੇ ਆਈ ਸੀ ਮੰਮਾ ਇਹ?
ਸਾਰੇ ਪਕੌੜੇ ਪਾ ਦਾਂਗੇ। ਇਹ 200 ਦੀ।
ਕਿੱਥੋਂ?
ਸਮਰਾਲੇ।
ਉਹਦੇ ਚ ਬਦਾਮ ਬਦੂਮ ਰੱਖ ਲਾ, ਬਦਾਮ ਲੱਭੇ ਨੇ ਯਾਰ, ਕਿੱਥੇ ਗਏ ਸਾਲੇ? ਉਹ ਇਹ 'ਚ ਕਿਤੇ ਢੋਲੀਆਂ ਢੋਲੀਆਂ ਚ ਤੈਨੂੰ ਰੱਖਦੇ ਮੈਂ ਕਿਤੇ ਕੈਂਪਰ ਚ ਰੱਖਤੇ, ਹੁਣ ਮੇਰਾ ਇਹੋ ਜਿਹਾ ਹੀ ਦਿਮਾਗ। ਸਕੈਨ ਦੇ
ਟਾਕੀ ਭੇੜ, ਟਾਕੀ ਭੇੜ, ਹਵਾ ਆਊਗੀ, ਹਵਾ ਆਊਗੀ। ਪਕੌੜੇ ਆਪਣੇ ਸਾਰੇ ਪੈ ਗਏ, ਹੁਣ ਰਿੱਝਦੇ ਨੇ ਇਹ। ਉਬਲਦਾ ਪਾਣੀ ਤੇ ਇੱਧਰ ਆਪਣੀ ਤੜਕਾ ਵੀ ਲੱਗ ਗਿਆ ਸਬਜ਼ੀ ਨੂੰ, ਸਬਜ਼ੀ ਨੂੰ ਤੜਕਾ ਵੀ ਲੱਗਿਆ ਹੋਇਆ ਤੇ ਇਹਨੂੰ ਉਬਾਲਾ ਆਊਗਾ, ਫਿਰ ਇਹਦੇ ਵਿੱਚ ਪਾ ਦਾਂਗੇ ਜਦੋਂ ਰਿੱਝ ਗਏ। ਪਕੌੜੇ ਰਿੱਝਦੇ ਨੂੰ 5 ਤੋਂ 10 ਮਿੰਟ ਹੋ ਗਏ ਤੇ ਹੁਣ ਇਹਨਾਂ ਨੂੰ ਕੱਢ ਲਾਂਗੇ ਬਾਹਰ ਆਪਾਂ। ਦੇਖ ਲਓ, ਬਿਲਕੁਲ ਨਹੀਂ ਘੁਲੇ ਹੈਗੇ।
ਤੁਸੀਂ ਚਾਹੋ ਤਾਂ ਜਿਹੜਾ ਪਾਣੀ ਹੈ ਨਾ, ਇਹ ਦਾਲ ਦੇ ਵਿੱਚ ਪਾ ਸਕਦੇ ਹੋ। ਬੇਸਣ ਵਾਲਾ ਹੀ ਹੈ ਇਹ, ਜਿਹਦੇ ਵਿੱਚ ਆਪਾਂ ਨੇ ਪਕੌੜੇ ਰਿੰਨੇ ਨੇ। 10 ਕੁ ਮਿੰਟ ਦੇ ਵਿੱਚ ਐਨ ਬਿਲਕੁਲ ਬਣ ਕੇ ਤਿਆਰ ਹੋ ਜਾਂਦੇ ਨੇ। ਚਿੱਟੇ ਚਿੱਟੇ ਨਾਲੇ ਪੀਲੇ ਪੀਲੇ ਪਕੌੜੇ ਨੇ। ਜੇ ਆਪਾਂ ਤੇਲ ਦੇ ਵਿੱਚ ਤਲਦੇ ਹਾਂ, ਫਿਰ ਕਾਲੇ ਜਿਹੇ ਹੋ ਜਾਂਦੇ ਆ ਜਦੋਂ ਆਪਾਂ ਘਰੇ ਤਲ ਕੇ ਬਣਾਉਂਦੇ ਆ ਪਕੌੜੇ। ਮੈਂ ਨਾ ਇਹ ਪਾਣੀ ਤਰੀ ਉਹਦੇ ਵਿੱਚ ਪਾ ਦੂੰਗੀ, ਦਾਲ ਦੇ ਵਿੱਚ। ਤਰੀ 'ਚ ਪਾਣੀ ਮੇਰਾ ਘੱਟੇ ਰੱਖਿਆ ਹੋਇਆ, ਉਹਦੇ ਵਿੱਚ ਪਾ ਦੂੰਗੀ। ਤੇ ਇਹਨਾਂ ਨੂੰ ਆਪਾਂ ਕੱਟ ਲਾਂਗੇ ਛੋਟੇ ਛੋਟੇ ਪੀਸਾਂ ਦੇ ਵਿੱਚ, ਜਿੱਡੇ ਜਿੱਡੇ ਮਤਲਬ ਤੁਸੀਂ ਚਾਹੁੰਦੇ ਹੋ ਦਾਲ ਦੇ ਵਿੱਚ ਪਾਉਣਾ, ਤਰੀ ਦੇ ਵਿੱਚ, ਸਬਜ਼ੀ ਵਿੱਚ, ਤੇ ਓਡੇ ਓਡੇ ਪੀਸ ਕੱਟ ਲਿਓ। ਕਈ ਵਾਰ ਨਾ ਮੁੱਲ ਮੰਗਾ ਕੇ ਬਣਾਏ ਨੇ, ਉਹ ਪਤਾ ਨਹੀਂ ਬੇਸਣ ਉਹਦੇ ਹੁੰਦੇ ਆ ਮੱਕੀ ਦੇ ਆਟੇ ਦੇ, ਦਾਲ ਦੇ ਵਿੱਚ ਐਨ ਘੁਲ ਜਾਂਦੇ ਨੇ। ਤੇ ਇਹ ਪਕੌੜਾ ਆਪਣੇ ਦਾਲ ਦੇ ਵਿੱਚ ਨਹੀਂ ਘੋਲਣਾ ਹੈਗਾ। ਜਿਹੜੇ ਜਿਹੜੇ ਪੀਸ ਪਾਉਂਗੇ, ਓਡੇ ਓਡੇ ਪਏ ਰਹਿਣਗੇ ਤਰੀ ਦੇ ਵਿੱਚ। ਕਈ ਵਾਰ ਤੇਲ ਨਹੀਂ ਹੁੰਦਾ ਨਾ ਘਰੇ, ਫਿਰ ਇਸ ਤਰ੍ਹਾਂ ਤੁਸੀਂ ਬਣਾ ਕੇ ਆਲੂ ਦੀ ਸਬਜ਼ੀ ਵਿੱਚ ਪਾ ਸਕਦੇ ਹੋ, ਪਾਣੀ ਵਿੱਚ ਉਬਾਲ ਕੇ, ਨਾਲੇ ਬਹੁਤ ਟੇਸਟੀ ਬਣਦੇ ਨੇ। ਲਓ ਜੀ, ਤੇ ਇਹਨੂੰ ਹੁਣ ਆਪਾਂ ਇਹਦੇ ਵਿੱਚ ਚੁੱਕੇ ਬਿਲਕੁਲ ਦਿਲ ਪਕੌੜੇ ਉੱਦਾਂ ਹੀ ਪਏ ਨੇ, ਬਿਲਕੁਲ ਨਹੀਂ ਘੁਲੇ ਹੈਗੇ। ਤੇ ਇੰਨੀ ਕੁ ਤਰੀ ਰੱਖੀ ਆਪਾਂ ਨੇ ਆਲੂ ਪਕੌੜੇ ਸਬਜ਼ੀ ਦੇ ਵਿੱਚ। ਕੱਢ ਕੇ ਦਿਖਾਉਂਦੇ ਆਪਾਂ ਕੌਲੀ ਦੇ ਵਿੱਚ ਤੁਹਾਨੂੰ।
ਲਓ ਜੀ, ਚੈੱਕ ਕਰੋ ਆਪਣੀ ਆਲੂ ਪਕੌੜਿਆਂ ਦੀ ਸਬਜ਼ੀ। ਤੇ ਪਕੌੜਿਆਂ ਦੇ ਪੀਸ ਜਿਹੜੇ ਜਿਹੜੇ ਆਪਾਂ ਨੇ ਪਾਏ ਸੀ ਨਾ, ਉੱਦਾਂ ਹੀ ਹੈ। ਦੇਖੋ, ਅੱਜ ਜੀਰਾ ਜਲ ਗਿਆ ਮੇਰੇ ਤੋਂ, ਮੈਂ ਬਰਾਊਨ ਜੀਰਾ ਰੱਖਦੀ ਹੁੰਦੀ, ਅੱਜ ਜਲ ਗਿਆ। ਤੇ ਦੇਖੋ ਆਪਣੀ ਸਬਜ਼ੀ ਕਿੰਨੀ ਵਧੀਆ ਬਣੀ ਆ। ਤੇ ਪਾਣੀ ਵਿੱਚ ਉਬਾਲ ਕੇ ਪਕੌੜੇ ਸਬਜ਼ੀ ਬਣਾਈ ਆ, ਬਹੁਤ ਬਹੁਤ ਜ਼ਿਆਦਾ ਸਵਾਦ ਬਣਦੀ ਹੈ ਇਸ ਤਰ੍ਹਾਂ ਸਬਜ਼ੀ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।